Hello students, welcome to J T Education. ਅੱਜ ਦੀ ਵੀਡੀਓ ਵਿੱਚ ਆਪਾਂ ਪੰਜਾਬੀ ਸਮਾਜ ਵਿੱਚ ਰਿਸ਼ਤਿਆਂ ਦੇ ਨਾਮਾਂ ਬਾਰੇ ਗੱਲ ਕਰਾਂਗੇ। ਅੱਜ ਆਪਾਂ ਉਹਨਾਂ ਰਿਸ਼ਤਿਆਂ ਦੇ ਨਾਮਾਂ ਬਾਰੇ ਚਰਚਾ ਕਰਾਂਗੇ ਜਿਨ੍ਹਾਂ ਨੂੰ ਅੱਜ ਕੱਲ੍ਹ ਆਪਾਂ ਆਪਣੀ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚੋਂ ਭੁੱਲਦੇ ਜਾ ਰਹੇ ਹਾਂ ਤੇ ਜਿਨ੍ਹਾਂ ਨਾਲ ਸੰਬੰਧਿਤ ਕੁਐਸਚਨ ਨੇ ਕਿ ਆਮ ਤੌਰ ਤੇ ਪੇਪਰਾਂ ਦੇ ਵਿੱਚ ਪੁੱਛ ਲਏ ਜਾਂਦੇ ਨੇ। ਤਾਂ ਪਹਿਲਾ ਕੁਐਸਚਨ ਹੈ ਜੀ, ਪਤੀ ਦੀ ਭੂਆ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਹਦਾ ਸਹੀ ਆਨਸਰ ਹੈ ਜੀ ਪਤੀ ਦੀ ਭੂਆ, ਜਾਂ ਫਿਰ ਕੁਐਸਚਨ ਆ ਸਕਦਾ ਹੈ ਕਿ ਪਤੀ ਦੇ ਪਿਓ ਦੀ ਭੈਣ ਨੂੰ ਕੀ ਕਿਹਾ ਜਾਂਦਾ ਹੈ? ਤੇ ਇਹਦਾ ਸਹੀ ਆਨਸਰ ਹੈ ਜੀ ਆਪਸ਼ਨ ਡੀ, ਫਫੇਸ। ਅਗਲਾ ਕੁਐਸਚਨ ਹੈ ਜੀ, ਭਰਾ ਦਾ ਜਵਾਈ, ਜਾਂ ਫਿਰ ਕੁਐਸਚਨ ਆ ਸਕਦਾ ਹੈ ਕਿ ਭਰਾ ਦੇ ਕੁੜੀ ਦੇ ਪਤੀ ਨੂੰ ਕੀ ਕਿਹਾ ਜਾਂਦਾ ਹੈ? ਤੇ ਇਹਨਾਂ ਵਿੱਚੋਂ ਆਪਸ਼ਨ ਸਹੀ ਬਣਦੀ ਹੈ ਜੀ ਡੀ ਆਪਸ਼ਨ, ਬਟ ਇਹਦਾ ਜੇ ਸਹੀ ਆਨਸਰ ਦੇਖਿਆ ਜਾਵੇ ਤਾਂ ਜੀ ਉਹ ਹੁੰਦਾ ਹੈ ਭਤੀਜ ਜਵਾਈ, ਭਤੀਜ ਜਵਾਈ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ ਥਰਡ, ਭੈਣ ਦੀ ਕੁੜੀ ਨੂੰ ਪੰਜਾਬੀ ਦੇ ਵਿੱਚ ਕੀ ਕਹਿੰਦੇ ਨੇ? ਤੇ ਇਹਦੀ ਸਹੀ ਆਪਸ਼ਨ ਹੈ ਜੀ ਆਪਸ਼ਨ ਸੀ, ਭਾਣਜੀ। ਨੈਕਸਟ ਕੁਐਸਚਨ ਹੈ ਜੀ, ਭੈਣ ਦੀ ਨੂੰਹ, ਜਾਂ ਫਿਰ ਕੁਐਸਚਨ ਆ ਸਕਦਾ ਹੈ ਕਿ ਭੈਣ ਦੇ ਮੁੰਡੇ ਦੀ ਪਤਨੀ ਨੂੰ ਕੀ ਕਿਹਾ ਜਾਂਦਾ ਹੈ? ਤੇ ਇਹਦੀ ਸਹੀ ਆਪਸ਼ਨ ਹੈ ਜੀ ਆਪਸ਼ਨ ਸੀ, ਭਾਣਜ ਨੂੰਹ। ਨੈਕਸਟ ਕੁਐਸਚਨ ਹੈ ਜੀ, ਭੈਣ ਦਾ ਜਵਾਈ, ਜਾਂ ਫਿਰ ਲਿਖਿਆ ਸਕਦਾ ਹੈ ਕਿ ਭੈਣ ਦੀ ਕੁੜੀ ਦੇ ਪਤੀ ਨੂੰ ਕੀ ਕਿਹਾ ਜਾਂਦਾ ਹੈ? ਤੇ ਇਹਦੀ ਸਹੀ ਆਪਸ਼ਨ ਆਏਗੀ ਜੀ ਆਪਸ਼ਨ ਬੀ, ਮਤਲਬ ਭਾਣਜ ਜਵਾਈ। ਨੈਕਸਟ ਕੁਐਸਚਨ ਹੈ ਜੀ ਕੁਐਸਚਨ ਨੰਬਰ ਛੇ, ਪਤੀ ਦੀ ਭੈਣ ਨੂੰ ਕੀ ਕਿਹਾ ਜਾਂਦਾ ਹੈ? ਤੇ ਇਹਦੀ ਸਹੀ ਆਪਸ਼ਨ ਹੈ ਜੀ ਆਪਸ਼ਨ ਏ, ਨਨਾਣ। ਨੈਕਸਟ ਕੁਐਸਚਨ ਹੈ, ਪਤੀ ਦਾ ਜੀਜਾ, ਜਾਂ ਫਿਰ ਕੁਐਸਚਨ ਆ ਸਕਦਾ ਹੈ ਕਿ ਪਤੀ ਦੀ ਭੈਣ ਦੇ ਪਤੀ ਨੂੰ ਕੀ ਕਿਹਾ ਜਾਂਦਾ ਹੈ? ਤੇ ਇਹਦੀ ਆਪਸ਼ਨ ਸਹੀ ਬੈਠਦੀ ਹੈ ਜੀ ਸੀ ਆਪਸ਼ਨ, ਨਣਦੋਈਆ ਆਪਸ਼ਨ। ਉਸ ਤੋਂ ਬਾਅਦ ਹੈ ਜੀ ਕੁਐਸਚਨ ਨੰਬਰ ਅੱਠ, ਪਤੀ ਦਾ ਵੱਡਾ ਭਰਾ। ਪਤੀ ਦੇ ਵੱਡੇ ਭਰਾ ਨੂੰ ਕਿਹਾ ਜਾਂਦਾ ਹੈ ਜੀ ਜੇਠ, ਆਪਸ਼ਨ ਏ। ਨੈਕਸਟ ਕੁਐਸਚਨ ਹੈ, ਪਤੀ ਦੀ ਭਰਜਾਈ। ਇਹਦੇ ਵਿੱਚ ਦੋ ਤਰ੍ਹਾਂ ਨਾਲ ਕੁਐਸਚਨ ਬਣਦਾ ਹੈ ਜੀ, ਪਤੀ ਦੀ ਭਰਜਾਈ ਜਾਂ ਫਿਰ ਆ ਸਕਦਾ ਕਿ ਪਤੀ ਦੇ ਵੱਡੇ ਭਰਾ ਦੀ ਪਤਨੀ। ਜੇ ਪਤੀ ਦੇ ਵੱਡੇ ਭਰਾ ਦੀ ਪਤਨੀ ਦੀ ਗੱਲ ਕੀਤੀ ਜਾਵੇ ਤਾਂ ਆਪਸ਼ਨ ਸੀ, ਜਠਾਣੀ। ਨੈਕਸਟ ਕੁਐਸਚਨ ਹੈ ਜੀ, ਪਤੀ ਦਾ ਛੋਟਾ ਭਰਾ। ਪਤੀ ਦੇ ਛੋਟੇ ਭਰਾ ਨੂੰ ਕਿਹਾ ਜਾਂਦਾ ਹੈ ਜੀ ਦਿਓਰ। ਤੇ ਇਸ ਦੇ ਵਿੱਚੋਂ ਨੈਕਸਟ ਕੁਐਸਚਨ ਆਉਂਦਾ ਹੈ ਜੀ, ਪਤੀ ਦੀ ਭਰਜਾਈ। ਦੇਖੋ, ਇੱਥੇ ਪਤੀ ਦੀ ਭਰਜਾਈ ਦੀ ਗੱਲ ਹੋ ਰਹੀ ਹੈ, ਛੋਟੇ ਭਰਾ ਦੀ ਪਤਨੀ, ਤਾਂ ਛੋਟੇ ਭਰਾ ਦੀ ਪਤਨੀ ਨੂੰ ਕਿਹਾ ਜਾਂਦਾ ਹੈ, ਇੱਥੇ ਆਪਸ਼ਨ ਨਹੀਂ ਹੈਗੀ, ਇਹਨਾਂ ਵਿੱਚੋਂ ਕੋਈ ਨਹੀਂ, ਤਾਂ ਉਹਨੂੰ ਕੀ ਕਿਹਾ ਜਾਂਦਾ ਹੈ ਜੀ? ਦਰਾਣੀ। ਛੋਟੇ ਭਰਾ ਦੀ ਜਿਹੜੀ ਪਤੀ ਦੇ ਛੋਟੇ ਭਰਾ ਦੀ ਪਤਨੀ ਦਰਾਣੀ, ਵੱਡੇ ਭਰਾ ਦੀ ਪਤਨੀ ਜਠਾਣੀ। ਅਗਲਾ ਕੁਐਸਚਨ ਹੈ ਜੀ, ਪਤੀ ਦੀ ਮਾਂ ਨੂੰ ਕੀ ਕਿਹਾ ਜਾਂਦਾ ਹੈ? ਪਤੀ ਦੀ ਮਾਂ ਨੂੰ ਕਿਹਾ ਜਾਂਦਾ ਹੈ ਜੀ ਸੱਸ, ਆਪਸ਼ਨ ਏ। ਨੈਕਸਟ ਕੁਐਸਚਨ ਹੈ ਜੀ ਥਰਟੀਨਥ ਕੁਐਸਚਨ, ਪਤੀ ਦਾ ਪਿਓ। ਪਤੀ ਦੇ ਪਿਓ ਨੂੰ ਕੀ ਕਿਹਾ ਜਾਂਦਾ ਹੈ ਜੀ? ਆਪਸ਼ਨ ਡੀ, ਸਹੁਰਾ। ਨੈਕਸਟ ਕੁਐਸਚਨ ਹੈ ਜੀ, ਪਤਨੀ ਦਾ ਭਰਾ ਨੂੰ ਪੰਜਾਬੀ ਚ ਕੀ ਕਹਿੰਦੇ ਨੇ? ਤਾਂ ਇਹਦੇ ਵਿੱਚੋਂ ਆਪਸ਼ਨ ਬਣਦੀ ਹੈ ਜੀ ਆਪਸ਼ਨ ਡੀ, ਤੇ ਪਤੀ ਦੇ ਜਿਹੜਾ ਪਤਨੀ ਦਾ ਜਿਹੜਾ ਭਰਾ ਹੁੰਦਾ ਉਹਨੂੰ ਕੀ ਕਿਹਾ ਜਾਂਦਾ ਜੀ? ਸਾਲਾ। ਕੁਐਸਚਨ ਨੰਬਰ ਪੰਦਰਾਂ, ਪਤਨੀ ਦੀ ਭਰਜਾਈ, ਜਾਂ ਫਿਰ ਕੁਐਸਚਨ ਆ ਸਕਦਾ ਵੀ ਪਤਨੀ ਦੇ ਭਰਾ ਦੀ ਪਤਨੀ ਨੂੰ ਕੀ ਕਿਹਾ ਜਾਂਦਾ ਹੈ? ਉਹਨੂੰ ਕਿਹਾ ਜਾਂਦਾ ਜੀ ਸਾਲੇਹਾਰ, Option A is the right answer. Next question ਹੈ ਜੀ ਸੋਲਾਂ, ਪਤਨੀ ਦੀ ਭੈਣ ਨੂੰ ਕੀ ਕਿਹਾ ਜਾਂਦਾ ਹੈ? ਪਤਨੀ ਦੀ ਭੈਣ ਨੂੰ ਕਿਹਾ ਜਾਂਦਾ ਹੈ ਜੀ ਸਾਲੀ, ਇਸ ਕਰਕੇ option D is the right answer. Next question ਹੈ ਜੀ, ਪਤਨੀ ਦਾ ਜੀਜਾ, ਜਾਂ ਫਿਰ ਆ ਸਕਦਾ ਹੈ ਤੁਹਾਨੂੰ ਕਿ ਪਤਨੀ ਦੀ ਭੈਣ ਦੇ ਪਤੀ ਨੂੰ ਕੀ ਕਿਹਾ ਜਾਂਦਾ ਹੈ? ਤੇ ਇਹਦੀ ਸਹੀ ਆਨਸਰ ਹੈ ਜੀ ਆਪਸ਼ਨ ਏ, ਸਾਡੂ। ਨੈਕਸਟ ਕੁਐਸਚਨ ਹੈ ਜੀ ਭੈਣ ਦੇ ਮੁੰਡੇ ਨੂੰ ਕੀ ਕਿਹਾ ਜਾਂਦਾ ਆ? ਤਾਂ ਭੈਣ ਦੇ ਮੁੰਡੇ ਨੂੰ ਕੀ ਕਿਹਾ ਜਾਂਦਾ ਜੀ? ਭਾਣਜਾ। Option B is the right answer. Next question ਹੈ ਔਰ ਕੁਐਸਚਨ ਨੰਬਰ ਉੱਨੀ, ਜਾਂ ਫਿਰ ਤੁਹਾਨੂੰ ਕੁਐਸਚਨ ਆ ਸਕਦਾ ਕਿ ਪਤੀ ਦੀ ਤਾਈ ਜਾਂ ਫਿਰ ਚਾਚੀ ਜਾਂ ਫਿਰ ਸੱਸ ਦੀ ਦਰਾਣੀ ਜਾਂ ਜਠਾਣੀ, ਜਾਂ ਫਿਰ ਕੁਐਸਚਨ ਆ ਸਕਦਾ ਵੀ ਦੱਸੋ ਕਿ ਸੱਸ ਦੇ ਪਤੀ ਦੇ ਭਰਾ ਦੀ ਪਤਨੀ ਨੂੰ ਕੀ ਕਿਹਾ ਜਾਂਦਾ ਹੈ। ਤੇ ਇਹਨਾਂ ਸਾਰਿਆਂ ਦਾ ਆਨਸਰ ਕੀ ਬਣਦਾ ਜੀ? ਪਤੀਸ, ਆਪਸ਼ਨ ਏ। ਨੈਕਸਟ ਕੁਐਸਚਨ ਹੈ ਜੀ, ਪਤੀ ਦਾ ਤਾਇਆ ਜਾਂ ਫਿਰ ਚਾਚਾ ਜਾਂ ਸੱਸ ਦਾ ਦਿਓਰ ਜਾਂ ਜੇਠ ਜਾਂ ਫਿਰ ਸੱਸ ਦੇ ਪਤੀ ਦਾ ਭਰਾ ਨੂੰ ਕੀ ਕਿਹਾ ਜਾਂਦਾ ਹੈ? ਤੇ ਇਹਦੀ ਸਹੀ ਆਪਸ਼ਨ ਬਣਦੀ ਹੈ ਜੀ ਸੀ ਆਪਸ਼ਨ, ਪਤਿਓਰਾ। ਅਗਲਾ ਕੁਐਸਚਨ ਹੈ ਜੀ, ਪਤੀ ਦਾ ਨਾਨਾ ਜਾਂ ਫਿਰ ਲਿਖ ਸਕਦੇ ਨੇ ਵੀ ਪਤੀ ਦੇ ਮਾਂ ਦਾ ਪਿਓ ਜਾਂ ਫਿਰ ਸੱਸ ਦੇ ਪਿਓ ਨੂੰ ਕੀ ਕਿਹਾ ਜਾਂਦਾ ਹੈ? ਤਾਂ ਉਹਦਾ ਆਏਗਾ ਜੀ ਆਨਸਰ ਸੀ ਆਨਸਰ, ਨਨਿਓਰਾ। ਅਗਲਾ ਕੁਐਸਚਨ ਹੈ ਜੀ, ਪਤੀ ਦਾ ਮਾਮਾ ਜਾਂ ਫਿਰ ਪਤੀ ਦੀ ਮਾਂ ਦਾ ਭਰਾ ਜਾਂ ਫਿਰ ਸੱਸ ਦਾ ਭਰਾ ਨੂੰ ਕੀ ਕਿਹਾ ਜਾਂਦਾ ਹੈ? ਤਾਂ ਉਹਦੀ ਆਪਸ਼ਨ ਏ ਸਹੀ ਹੈ ਜੀ, ਮਮਿਓਰਾ। ਅਗਲਾ ਕੁਐਸਚਨ ਹੈ ਜੀ, ਪਤੀ ਦੀ ਨਾਨੀ ਜਾਂ ਫਿਰ ਕੁਐਸਚਨ ਆ ਜਾਊਗਾ ਜੀ ਪਤੀ ਦੀ ਮਾਂ ਦੀ ਮਾਂ ਜਾਂ ਫਿਰ ਆ ਜਾਏਗਾ ਜੀ ਸੱਸ ਦੀ ਮਾਂ ਨੂੰ ਪੰਜਾਬੀ 'ਚ ਕੀ ਕਹਿੰਦੇ ਨੇ? ਤੇ ਇਹਦਾ ਸਹੀ ਆਨਸਰ ਆਊਗਾ ਜੀ ਨਨੇਸ। ਅਗਲਾ ਕੁਐਸਚਨ ਹੈ ਜੀ, ਪਤੀ ਦੀ ਦਾਦੀ ਨੂੰ ਪੰਜਾਬੀ 'ਚ ਕੀ ਕਹਿੰਦੇ ਨੇ? ਤੇ ਇਹਦਾ ਸਹੀ ਆਨਸਰ ਬਣਦਾ ਹੈ ਜੀ, ਪਤੀ ਦੀ ਦਾਦੀ ਨੂੰ ਕੀ ਕਹਿੰਦੇ ਨੇ? ਇਹਨਾਂ ਵਿੱਚੋਂ ਕੋਈ ਵੀ ਆਨਸਰ ਨਹੀਂ ਹੈਗਾ ਇਹਦਾ, ਤਾਂ ਪਤੀ ਦੀ ਦਾਦੀ ਨੂੰ ਕੀ ਕਿਹਾ ਜਾਂਦਾ ਹੈ ਜੀ? ਦਦੇਸ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ ਪੱਚੀ, ਪਤੀ ਦਾ ਦਾਦਾ, ਪਤੀ ਦੇ ਦਾਦੇ ਨੂੰ ਕੀ ਕਿਹਾ ਜਾਂਦਾ ਹੈ ਜੀ? ਪਤੀ ਦੇ ਦਾਦੇ ਦਾ ਸਹੀ ਆਨਸਰ ਬਣਦਾ ਹੈ ਜੀ ਇੱਥੇ ਦਦਿਓਰਾ, ਆਪਸ਼ਨ ਏ। ਨੈਕਸਟ ਕੁਐਸਚਨ ਆ ਸਕਦਾ ਹੈ ਜੀ, ਧੀ ਦਾ ਪਤੀ, ਧੀ ਦੇ ਪਤੀ ਨੂੰ ਕੀ ਕਿਹਾ ਜਾਂਦਾ ਹੈ? ਇਹਨਾਂ ਵਿੱਚ ਕੋਈ ਆਪਸ਼ਨ ਨਹੀਂ ਹੈਗੀ, ਤਾਂ ਧੀ ਦੇ ਪਤੀ ਨੂੰ ਕੀ ਕਿਹਾ ਜਾਂਦਾ ਹੈ ਜੀ? ਜਵਾਈ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ ਸਤਾਈ, ਧੀ ਦੀ ਸੱਸ ਨੂੰ ਜਾਂ ਫਿਰ ਲਿਖ ਸਕਦੇ ਨੇ ਕੁਐਸਚਨ ਤੁਹਾਨੂੰ ਆ ਸਕਦਾ ਕਿ ਪੁੱਤ ਦੀ ਸੱਸ ਨੂੰ ਪੰਜਾਬੀ ਚ ਕੀ ਕਹਿੰਦੇ ਨੇ? ਤਾਂ ਉਹਦਾ ਸਹੀ ਆਨਸਰ ਹੈ ਜੀ ਏ ਆਪਸ਼ਨ, ਕੁੜਮਣੀ। ਅਗਲਾ ਕੁਐਸਚਨ ਹੈ ਜੀ, ਧੀ ਦਾ ਸਹੁਰਾ ਜਾਂ ਫਿਰ ਸੇਮ ਤਰੀਕੇ ਦੇ ਨਾਲ ਪੁੱਤ ਦਾ ਸਹੁਰਾ ਨੂੰ ਪੰਜਾਬੀ ਚ ਕੀ ਕਿਹਾ ਜਾਂਦਾ? ਤੇ ਇਹਦੀ ਸਹੀ ਆਪਸ਼ਨ ਹੈ ਜੀ ਕੁੜਮ, ਏ ਆਪਸ਼ਨ। ਅਗਲਾ ਕੁਐਸਚਨ ਹੈ ਜੀ, ਪਿਓ ਦਾ ਪਿਓ, ਪਿਓ ਦੇ ਪਿਓ ਨੂੰ ਕੀ ਕਿਹਾ ਜਾਂਦਾ ਹੈ ਜੀ? ਦਾਦਾ ਕਿਹਾ ਜਾਂਦਾ ਹੈ। Option C is the right answer. Question number ਤੀਹ, ਦਾਦੇ ਦਾ ਪਿਓ, ਦਾਦੇ ਦੇ ਪਿਓ ਨੂੰ ਕੀ ਕਹਿੰਦੇ ਨੇ? ਤਾਂ ਦਾਦੇ ਦੇ ਪਿਓ ਨੂੰ ਕਹਿੰਦੇ ਨੇ ਜੀ ਪੜਦਾਦਾ, ਆਪਸ਼ਨ ਏ। ਅਗਲਾ ਕੁਐਸਚਨ ਹੈ ਜੀ, ਦਾਦੇ ਦੇ ਦਾਦੇ ਨੂੰ ਪੰਜਾਬੀ ਵਿੱਚ ਕੀ ਕਹਿੰਦੇ ਨੇ? ਤਾਂ ਦਾਦੇ ਦੇ ਦਾਦੇ ਨੂੰ ਪੰਜਾਬੀ ਵਿੱਚ ਕਹਿੰਦੇ ਨੇ ਜੀ ਨੱਕੜ ਦਾਦਾ। ਅਗਲਾ ਕੁਐਸਚਨ ਹੈ ਜੀ, ਨੱਕੜ ਦਾਦੇ ਦੇ ਪਿਓ ਨੂੰ ਕੀ ਕਿਹਾ ਜਾਂਦਾ ਹੈ? ਤੇ ਇਹਦਾ ਸਹੀ ਆਨਸਰ ਬਣਦਾ ਹੈ ਜੀ ਪੱਕੜ ਦਾਦਾ, ਏ ਆਪਸ਼ਨ। ਤਾਂ ਯਾਦ ਰੱਖ ਲਿਓ ਕਿ ਪਹਿਲਾਂ ਦਾਦਾ, ਫਿਰ ਪੜਦਾਦਾ, ਫਿਰ ਨੱਕੜ ਦਾਦਾ, ਉਸ ਤੋਂ ਵੱਡਾ ਪੱਕੜ ਦਾਦਾ। ਅਗਲਾ ਕੁਐਸਚਨ ਹੈ ਜੀ, ਪਿਓ ਦੀ ਮਾਂ ਨੂੰ ਕੀ ਕਿਹਾ ਜਾਂਦਾ ਹੈ? ਤਾਂ ਪਿਓ ਦੀ ਮਾਂ ਨੂੰ ਕੀ ਕਹਿੰਦੇ ਨੇ ਜੀ? ਦਾਦੀ, Option A is the right answer. Next question ਹੈ ਜੀ, ਦਾਦੀ ਦੀ ਸੱਸ ਨੂੰ ਕੀ ਕਹਿੰਦੇ ਨੇ? ਤੇ ਇਹ ਆਨਸਰ ਤੁਸੀਂ ਦਿਓ, ਕਮੈਂਟ ਦੇ ਵਿੱਚ ਜ਼ਰੂਰ ਲਿਖਿਓ ਇਹਦਾ ਸਹੀ ਆਨਸਰ ਕੀ ਬਣਦਾ ਹੈ। ਅਗਲਾ ਕੁਐਸਚਨ ਹੈ ਜੀ, ਪਿਓ ਦੇ ਕੁੜਮ ਦੇ ਬੇਟੇ ਨੂੰ ਕੀ ਕਿਹਾ ਜਾਂਦਾ ਹੈ? ਪਿਓ ਦੇ ਕੁੜਮ ਦੇ ਬੇਟੇ ਨੂੰ ਕਿਹਾ ਜਾਂਦਾ ਜੀ ਕੁੜਮੇਟਾ।
ਅਗਲਾ ਕੁਐਸਚਨ ਹੈ ਜੀ, ਪਿਓ ਦੇ ਕੁੜਮ ਦੀ ਬੇਟੀ ਨੂੰ ਕੀ ਕਿਹਾ ਜਾਂਦਾ ਹੈ? ਇਹਦਾ ਸਹੀ ਆਨਸਰ ਹੈ ਜੀ ਕੁੜਮੇਤੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਜਾਂ ਤੁਹਾਨੂੰ ਲੱਗਿਆ ਹੋਵੇ ਕਿ ਸਾਡੇ ਫਾਇਦੇ ਲਈ ਇਹ ਵੀਡੀਓ ਚੰਗੀ ਹੈ, ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.